ਯਾਰ।
ਲੈ ਖਿੱਚਦਾ ਮੈਂ ਤੁਹਾਡੇ ਮੋਬਾਈਲ ਤੋਂ।
ਅੱਜ ਦੀ ਇਹ ਪ੍ਰੈਸ ਕਾਨਫਰੰਸ ਪੰਜਾਬ ਸਰਕਾਰ ਵੱਲੋਂ ਜਿਹੜੀ ਆਟਾ ਯੋਜਨਾ ਹੈ, ਉਹਦੀ ਅਨਾਉਂਸਮੈਂਟ ਦੇ ਬਾਰੇ ਕੀਤੀ ਜਾ ਰਹੀ ਹੈ। ਮੇਰੇ ਨਾਲ ਸਾਡੇ Khanna ਭਾਜਪਾ ਦੇ ਪੂਰਵ ਜ਼ਿਲ੍ਹਾ ਪ੍ਰਧਾਨ ਸ਼੍ਰੀ ਅਜੇ ਸੂਦ ਜੀ, ਇਸ ਜ਼ਿਲ੍ਹੇ ਦੇ ਸਾਬਕਾ ਜਨਰਲ ਸਕੱਤਰ ਰਮਰੀਸ਼ ਵਿਜ ਜੀ, ਸ਼੍ਰੀ ਹਰਸਿਮਰਨਜੀਤ ਸਿੰਘ ਰਿਚੀ ਜੀ, ਬਬਲਾ ਮਹਿਤਾ ਜੀ, ਦੀਪਕ ਵਰਮਾ ਜੀ, ਪੂਜਾ ਸਾਹਨੇਵਾਲੀਆ ਜੀ, ਗੋਲਡੀ ਤਿਵਾੜੀ ਜੀ, ਲੀਲਿਪ ਨੰਦਾ ਜੀ, ਅਮੀਸ਼ ਗੁਪਤਾ ਮੀਸ਼ੂ ਜੀ, ਪਾਲੀ ਜੀ, ਬਿਨੀ ਮਲਹੋਤਰਾ ਜੀ, ਸੁਰਜੀਤ ਧੀਰ ਜੀ, ਹਰਿੰਦਰ ਜੀ ਤੇ ਗੋਲਡੀ ਤਿਵਾੜੀ ਜੀ, ਇਹ ਸਾਰਿਆਂ ਦੇ ਨਾਲ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ। ਮਿੱਤਰੋ, ਪੰਜਾਬ ਸਰਕਾਰ ਨੇ ਜਿਹੜੀ ਇਹ ਆਟਾ ਸਕੀਮ ਸ਼ੁਰੂ ਕੀਤੀ ਹੈ, ਇਹਦੇ ਬਾਰੇ ਅਸੀਂ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਪੰਜਾਬ ਸਰਕਾਰ ਜਿਹੜਾ ਪਿਸਾਈ ਦਾ ਰੇਟ 1.5 ਜਾਂ 2 ਰੁਪਏ ਹੈ, ਉਸ ਨਾਲੋਂ 10 ਗੁਣਾ ਰੇਟ ਦੇ ਉੱਪਰ ਖਰਚਾ ਕਰਕੇ ਇਹ ਸਕੀਮ ਨੂੰ ਕਿਉਂ ਲਾਂਚ ਕਰਨ ਜਾ ਰਹੀ ਹੈ, ਇਹਦੇ ਬਾਰੇ ਸਾਡੇ ਸਵਾਲ। ਪੰਜਾਬ ਸਰਕਾਰ ਜਿਹੜਾ ਖਰਚਾ ਆਟਾ ਪਸਾਈ ਦੇ ਉੱਪਰ ਕਰੀਬਨ 70 ਕਰੋੜ ਰੁਪਈਆ ਹੋਣਾ ਸੀ, ਉਹਦੀ ਥਾਂ ਤੇ 700 ਕਰੋੜ ਰੁਪਈਏ ਦਾ ਇਹਨਾਂ ਨੇ ਟੈਂਡਰ ਕਿਉਂ ਜਾਰੀ ਕੀਤਾ? ਪੰਜਾਬ ਸਰਕਾਰ ਕਿਉਂ ਧੱਕੇ ਦੇ ਨਾਲ ਲੋਕਾਂ ਨੂੰ ਆਟਾ ਪਿਸਾਈ ਮੜ੍ਹਨ ਲੱਗੀ ਹੈ? ਕਿਆ ਇਹਦੇ ਪਿੱਛੇ ਇਹਨਾਂ ਦਾ ਘਪਲਾ ਕਰਨ ਦਾ ਮਕਸਦ ਹੈ? ਅੱਜ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਕੇਜਰੀਵਾਲ ਜੀ ਨੂੰ, ਜਿਹੜੇ ਝਾੜੂ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਤੇ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜੇ ਅੱਜ ਖੰਨੇ ਦੇ ਵਿੱਚ ਆ ਕੇ ਇਸ ਯੋਜਨਾ ਨੂੰ ਐਲਾਨਣ ਲੱਗੇ ਨੇ। ਮਿੱਤਰੋ, ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਕਰੀਬਨ 1 ਕਰੋੜ 41 ਲੱਖ ਲੋਕ ਜਿਹੜੇ ਇਸ ਯੋਜਨਾ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਵਿੱਚੋਂ ਅੱਧੇ ਲੋਕਾਂ ਨੂੰ ਕਿਉਂ ਆਪਣੇ ਮਨਮਰਜ਼ੀ ਦੇ ਨਾਲ ਚੂਜ਼ ਕਰਨ ਲੱਗੀ ਹੈ ਇਸ ਆਟਾ ਯੋਜਨਾ ਦੇ ਵਿੱਚ? ਤੇ ਜੇ ਤੁਸੀਂ 70 ਲੱਖ ਲੋਕਾਂ ਨੂੰ ਇਸ ਯੋਜਨਾ ਦੇ ਵਿੱਚ ਲੈ ਕੇ ਵੀ ਆਉਣਾ ਚਾਹੁੰਦੇ ਹੋ, ਤਾਂ ਤੁਸੀਂ ਜਿਹੜਾ ਇਹਦੇ ਉੱਪਰ ਖਰਚਾ ਹੈ, ਉਹ ਜੇ 70 ਕਰੋੜ ਰੁਪਈਆ ਆਉਂਦਾ ਹੈ, ਤਾਂ ਤੁਸੀਂ 700 ਕਰੋੜ ਰੁਪਈਆ ਕਿਉਂ ਇਹਦੇ ਲਈ ਟੈਂਡਰ ਜਾਰੀ ਕੀਤਾ? ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਇਹ 630 ਕਰੋੜ ਰੁਪਏ ਤੁਸੀਂ ਫਾਲਤੂ ਖਰਚ ਕਰਨ ਲੱਗੇ ਹੋ। ਇਹਦੇ ਨਾਲ ਕਿਉਂ ਨਹੀਂ ਤੁਸੀਂ ਗਰੀਬ ਆਦਮੀਆਂ ਨੂੰ ਮੁਫਤ ਘਿਓ ਜਾਂ ਮੁਫਤ ਚਾਹ ਪੱਤੀ ਜਾਂ ਚੀਨੀ ਦੇਣ ਦੀ ਸੋਚੀ? ਅਸੀਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਗਰੀਬ ਲੋਕਾਂ ਨੂੰ ਕੁਝ ਹੋਰ ਇਸ ਤੋਂ ਵੱਧ ਸਹੂਲਤ ਦੇਣਾ ਚਾਹੁੰਦੇ ਸੀ, ਤਾਂ ਤੁਸੀਂ ਉਹਨਾਂ ਨੂੰ ਰਿਕਸ਼ਾ ਦਾ ਵੀ ਜੇ ਕਿਰਾਇਆ ਦੇ ਦਿੰਦੇ, ਤਾਂ ਵੀ ਤੁਹਾਡੇ ਕੋਲ ਕਰੀਬਨ ਕਰੀਬਨ 500, 550 ਕਰੋੜ ਰੁਪਈਆ ਬਚਦਾ ਸੀ। ਤਾਂ ਤੁਸੀਂ ਇਹ ਸਾਰਾ ਜਿਹੜਾ ਪਰਪੰਚ ਰਚਿਆ ਹੈ, ਇਹ ਕਿਸ ਗੱਲ ਕਰਕੇ ਰਚਿਆ ਹੈ? ਤੁਸੀਂ ਲੋਕਾਂ ਨੂੰ ਜੇ ਚਾਹੁੰਦੇ ਤਾਂ ਮੁਫਤ ਰਾਸ਼ਨ ਦੇ ਸਕਦੇ ਸੀ। ਮਿੱਤਰੋ, ਅਸੀਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਇਹ ਆਟਾ ਯੋਜਨਾ ਸ਼ੁਰੂ ਕਰਨ ਲੱਗੇ ਹੋ, ਇਹਦੀ ਸਪਲਾਈ ਦੀ ਜਿਹੜੀ ਵਿਵਸਥਾ ਹੈ, ਉਹ ਤੁਸੀਂ ਕੁਝ ਹੋਰ ਤਰੀਕੇ ਨਾਲ ਕਰਨ ਲੱਗੇ ਹੋ। ਇਹਦੀ ਨੋਡਲ ਏਜੰਸੀ ਤੁਸੀਂ ਮਾਰਕਫੈਡ ਬਣਾਈ ਹੈ, ਤਾਂ ਪੰਜਾਬ ਦੇ ਵਿੱਚ ਜਿਹੜੇ 25,000 ਡਿਪੂ ਹੈ ਹੋਲਡਰ, ਉਹਨਾਂ ਨੂੰ ਜਿਹੜਾ ਕਮਿਸ਼ਨ ਹੈ ਉਹ ਤੁਸੀਂ ਕਿਸ ਤਰ੍ਹਾਂ ਦਿਓਗੇ? ਤੁਸੀਂ ਉਹਨਾਂ ਦੇ ਰੋਜ਼ਗਾਰ ਤੇ ਵੀ ਲੱਤ ਨਹੀਂ ਮਾਰ ਰਹੇ। ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਡਿਪੂ ਹੋਲਡਰਾਂ ਦਾ 51 ਕਰੋੜ ਰੁਪਏ ਦਾ ਕਮਿਸ਼ਨ ਤੁਸੀਂ ਕਈ ਮਹੀਨੇ ਤੋਂ ਦੱਬ ਕੇ ਬੈਠੇ ਹੋ, ਜਿਹੜਾ ਆਲਰੇਡੀ ਤੁਹਾਡੇ ਕੋਲ ਕੇਂਦਰ ਤੋਂ ਆ ਚੁੱਕਿਆ ਹੈ, ਤੁਸੀਂ ਉਹ ਕਦ ਦੋਗੇ? ਮਿੱਤਰੋ, ਅਸੀਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੇ ਜਿਹੜੀ ਮੁਫਤ ਗੇਹੂੰ ਆ ਰਹੀ ਹੈ ਕੇਂਦਰ ਤੋਂ, ਉਹ ਨਵੰਬਰ ਤੋਂ ਲੈ ਕੇ ਰੁਕੀ ਪਈ ਹੈ। ਜਿਹੜੀ ਉਹਦੀ POS machine ਹੈ, ਜਿਹਦੇ ਉੱਪਰ ਅੰਗੂਠਾ ਲਗਾ ਕੇ ਉਹ ਕਣਕ ਫ੍ਰੀ ਮਿਲਦੀ ਹੈ, ਉਹ ਤੁਸੀਂ ਮਸ਼ੀਨਾਂ ਕਿਉਂ ਜ਼ਬਤ ਕੀਤੀਆਂ ਤੇ ਉਹ ਮਸ਼ੀਨਾਂ ਕਦ ਵਾਪਸ ਦੋਗੇ? ਲੋਕ ਹਲੇ ਵੀ ਆਪਣੇ ਮੁਫਤ ਗੇਹੂੰ ਨੂੰ ਲੈਣ ਲਈ ਇੰਤਜ਼ਾਰ ਦੇ ਵਿੱਚ ਨੇ, ਜਦ ਕਿ ਪੂਰੇ ਦੇਸ਼ ਦੇ ਵਿੱਚ ਹਰ ਸੂਬਾ ਹਰ ਮਹੀਨੇ ਮੁਫਤ ਗੇਹੂੰ ਵੰਡ ਰਿਹਾ ਹੈ। ਇਹ ਪੰਜਾਬ ਦੇ ਵਿੱਚ 3 ਮਹੀਨੇ ਤੋਂ ਕਿਉਂ ਰੁਕੀ ਹੋਈ ਹੈ? ਮਿੱਤਰੋ, ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਡਿਪੂ ਹੋਲਡਰ ਨੇ, ਜੇ ਕਿਸੇ ਡਿਪੂ ਹੋਲਡਰ ਕੋਲ 400 ਕਾਰਡ ਹੈ, ਤਾਂ ਇਹਨਾਂ ਨੇ ਰੈਂਡਮਲੀ ਆਪਣੇ ਮਰਜ਼ੀ ਨਾਲ 200 ਕਾਰਡ ਖਿੱਚ ਲਿਆ, ਉਹ ਲੋਕਾਂ ਨੂੰ ਆਟਾ ਸਕੀਮ ਫ੍ਰੀ ਦਿੱਤੀ ਜਾਊਗੀ। ਜਿਹੜੇ ਉਹ 200 ਕਾਰਡ ਡਿਪੂ ਹੋਲਡਰ ਕੋਲ ਹੀ ਰਹਿ ਗਏ, ਉਹਦਾ ਕੀ ਕਸੂਰ ਹੈ, ਜਿਹਨੂੰ ਸਿਰਫ ਗੇਹੂੰ ਹੀ ਮਿਲੂਗੀ ਮੁਫਤ? ਮਿੱਤਰੋ, ਅਸੀਂ ਪੰਜਾਬ ਸਰਕਾਰ ਨੂੰ ਇੱਕ ਹੋਰ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਆਟਾ ਪੀਸਣ ਦੀ ਯੋਜਨਾ ਦੇ ਵਿੱਚ ਸਿਰਫ ਬੜੀ ਮਿੱਲਾਂ ਨੂੰ ਹੀ ਕਿਉਂ ਲੈ ਕੇ ਆਏ ਹੋ? ਤੁਸੀਂ ਛੋਟੀ ਚੱਕੀਆਂ ਨੂੰ ਇਸ ਦੇ ਵਿੱਚ ਕਿਉਂ ਨਹੀਂ ਸ਼ਾਮਲ ਕੀਤਾ? ਕਿਆ ਉਹ ਲੋਕ ਭੁੱਖੇ ਨਹੀਂ ਮਰਨਗੇ? ਉਹਨਾਂ ਦਾ ਰੋਜ਼ਗਾਰ ਨਹੀਂ ਖਤਮ ਹੋਏਗਾ? ਮਿੱਤਰੋ, ਸਾਡਾ ਇਹ ਕਹਿਣਾ ਹੈ ਕਿ ਜੇ ਪੰਜਾਬ ਸਰਕਾਰ ਗਰੀਬ ਲੋਕਾਂ ਨੂੰ ਕੋਈ ਮਦਦ ਦੇਣਾ ਚਾਹੁੰਦੀ ਸੀ ਗੇਹੂੰ ਦੀ ਪਿਹਾਈ ਦੇ ਲਈ, ਜਾਂ ਇਹ ਵੀ ਚਾਹੁੰਦੀ ਸੀ ਕਿ ਉਹ ਕਿਸੇ ਬਜ਼ੁਰਗ ਲੇਡੀ ਨੂੰ ਆਟੇ ਦਾ, ਗੇਹੂੰ ਦਾ ਭਾਰ ਨਾ ਢੋਣਾ ਪਵੇ, ਤਾਂ ਕਿਉਂ ਨਹੀਂ ਉਹਨਾਂ ਨੇ DBT, direct benefit ਦੇ ਵਿੱਚ ਉਹਨਾਂ ਨੂੰ ਜਿਹੜਾ ਇਹ ਖਰਚਾ ਹੈ ਉਹਨਾਂ ਨੂੰ ਟ੍ਰਾਂਸਫਰ ਕਰ ਦਿੰਦੀ?
ਪੰਜਾਬ ਸਰਕਾਰ ਨੂੰ ਜਿਹੜੇ ਪੈਸੇ ਬਚਦੇ, ਉਹਦੀ ਕੋਈ ਦਾਲ ਦਿੱਤੀ ਜਾਂਦੀ, ਉਹਦਾ ਉਹਨਾਂ ਦੇ ਜਿਹੜੇ ਗਰੀਬ ਆਦਮੀ ਹੈ, ਉਹਦੇ ਕਿਸੇ ਬੱਚੇ ਦੀ ਪੜ੍ਹਾਈ 'ਚ ਕੰਮ ਆਉਂਦਾ, ਉਹਦੇ ਕਿਸੇ ਸਿਹਤ, ਜਿਹੜੇ ਤੁਸੀਂ ਆਮ ਆਦਮੀ ਕਲੀਨਿਕ ਦੇ ਵਿੱਚ ਘਪਲੇ ਕਰ ਰਹੇ ਹੋ, ਉਹ ਤੁਸੀਂ ਸਹੀ ਪੱਖੀ ਉਸ ਰੁਪਈਏ ਨੂੰ ਖਰਚ ਕਰਕੇ ਉਹਨਾਂ ਨੂੰ ਦਵਾਈਆਂ ਫ੍ਰੀ ਮੁਹੱਈਆ ਕਰਾਉਂਦੇ। ਜਿਹੜੇ ਉਹ ਗਰੀਬ ਲੋਕ ਨੇ, ਉਹਨਾਂ ਨੂੰ ਕੋਈ ਕੱਪੜਾ ਲੱਤਾ ਦਿੱਤਾ ਜਾਂਦਾ। ਜਿਹੜਾ ਉਹ ਗਰੀਬ ਲੋਕ ਹੈ, ਉਹਦੇ ਰਸੋਈ ਦੇ ਵਿੱਚ ਕੋਈ ਹੋਰ ਰਾਸ਼ਨ ਵੀ ਪੈ ਸਕਦਾ ਸੀ। ਮੈਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਜਿਹੜੇ ਤੁਸੀਂ ਇਹ ਦਿਨ ਬਰ ਦਿਨ ਘਪਲੇ ਕਰ ਰਹੇ ਹੋ, ਤੁਹਾਡੇ ਇਹ ਘਪਲੇ ਲੁਕਣ ਨਹੀਂ ਵਾਲੇ। ਅੱਜ ਲੋਕ ਤੁਹਾਡੀ ਇਹਨਾਂ ਗੱਲਾਂ ਨੂੰ ਜਾਣ ਚੁੱਕੇ ਨੇ। ਇਹ ਪੰਜਾਬ ਦੇ ਵਿੱਚ ਸਿਰਫ ਕੇਜਰੀਵਾਲ ਹੀ ਐਸਾ ਮੁੱਖ ਮੰਤਰੀ ਹੈ ਜਿਹੜਾ ਮੁਫਤ ਰਾਸ਼ਨ ਤੋਂ ਵੀ ਕਮਾਈ ਕਰਨਾ ਜਾਣਦਾ ਹੈ। ਇਹ ਲੋਕ ਹੁਣ ਫ੍ਰੀ ਆਟਾ ਦੇ ਕੇ ਤੁਹਾਡੀ ਜੇਬਾਂ ਕੱਟਣ ਦੀ ਤਿਆਰੀ ਦੇ ਵਿੱਚ ਨੇ। ਲੋਕਾਂ ਨੂੰ ਇਸ ਗੱਲ ਤੋਂ ਜਾਗਰੂਕ ਹੋਣਾ ਚਾਹੀਦਾ ਹੈ ਔਰ ਆਪਣੀ ਮੰਗ ਕਰਨੀ ਚਾਹੀਦੀ ਹੈ, ਸਾਨੂੰ ਤੁਸੀਂ ਡਾਇਰੈਕਟਲੀ ਪੈਸਾ ਦਿਓ ਤੇ ਬਾਕੀ ਪੈਸੇ ਨਾਲ ਤੁਸੀਂ ਸਾਨੂੰ ਮੁਫਤ ਹੋਰ ਰਾਸ਼ਨ ਦਿਓ, ਨਹੀਂ ਤਾਂ ਇਹ ਪੈਸਾ ਇਹਨਾਂ ਨੇ ਚੋਣਾਂ ਲਈ ਇਕੱਠਾ ਕਰਨਾ ਹੈ ਤੇ ਇਹਨਾਂ ਨੇ ਚੋਣਾਂ ਦੇ ਖਰਚੇ ਕਰਨ ਲਈ ਇਹ ਸਕੀਮ ਨੂੰ ਚਲਾਇਆ ਹੈ। ਧੰਨਵਾਦ।
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।